ਆਹ ਦੇਖੋ ਜੀ, ਮੋਟਰਸਾਈਕਲ ਇੰਨੇ ਨੰਗੇ। ਉਹ ਦੇਖੋ, ਇਹ ਇਹ ਆਹ ਚਲਾਈ ਮੋਟਰਸਾਈਕਲ ਵਾਲੇ ਨੇ ਗੋਲੀ ਗਾਂਹ ਦੇ। ਆਹ ਦੇ, ਉਹਦੇ ਉਹਦੇ ਗੋਪੀ ਦੇ ਲੱਗਣੀ ਸੀ, ਬਚਾਅ ਹੋ ਗਿਆ।
ਸਵੇਰੇ ਮੌਕੇ ਤੇ ਹੀ
ਅੱਜ ਦਾ ਹੀ ਕਬਜ਼ਾ ਵਿੱਚ ਲਿਆ ਸੀ।
ਮੌਕੇ ਤੇ ਸਵੇਰੇ ਮਿਲ ਗਿਆ ਸਾਨੂੰ।
ਆ ਆ ਆ ਦੇ ਦੇ ਨਾ, ਆ ਦੇ ਦੇ।
ਚਾਰ ਗੋਲੀਆਂ ਭਾਈ ਚੱਲੀਆਂ।
ਚਾਰ ਚੱਲੀਆਂ?
ਇੱਕ ਇੱਥੇ ਚੱਲੀ ਆ ਭਾਈ ਗੇਟ ਤੇ।
ਹਾਂਜੀ।
ਸਾਨੂੰ ਹਰਿਆਣਾ ਥਾਣਾ ਜੀ।
ਤੇ ਕੀ ਪੁਲਿਸ ਆ ਗਈ ਸੀ ਰਾਤੀ ਮੌਕੇ ਤੇ?
ਹਾਂਜੀ, ਮੌਕੇ ਤੇ ਆ ਗਈ ਜੀ।
ਸੀਸੀਟੀਵੀ ਵੀ ਆਈ ਹੈ?
ਹਾਂਜੀ ਸਰ।
ਕੀ ਉਹ ਤੇ ਨਜ਼ਰ ਆ ਰਿਹਾ?
ਸਰ, ਗੋਲੀ ਆ ਰਹੀ ਹੈ, ਗੋਲੀ ਮੁੰਡਾ ਚਲਾ ਰਿਹਾ ਐਂਡ ਤੇ ਮੋਟਰਸਾਈਕਲ ਚਲਾ ਰਿਹਾ, ਆਵਾਜ਼ ਆ ਰਹੀ ਹੈ ਵਿੱਚ ਹੀ।
ਕਿੰਨੇ ਮੋਟਰਸਾਈਕਲਾਂ ਤੇ ਕਿੰਨੇ ਮੁੰਡੇ ਸੀ?
ਜੀ, ਬਾਰਾਂ ਤੇਰਾਂ ਮੁੰਡੇ ਸੀਗੇ, ਪੰਜ ਛੇ ਕੁ ਮੋਟਰਸਾਈਕਲ ਸੀਗੇ, ਛੇ ਸੱਤ ਮੋਟਰਸਾਈਕਲ ਸੀਗੇ।
ਠੀਕ। ਤੇ ਰਾਤ ਕਿੰਨੇ ਵਜੇ ਦੀ ਗੱਲ ਹੈ?
ਇਹ ਜੀ ਅੱਠ ਇਕਵੰਜਾ ਦੇ ਪੂਰੇ।
ਇਹ ਥਾਣਾ ਕਿਹੜਾ ਲੱਗਦਾ ਤੁਹਾਨੂੰ?
ਹਰਿਆਣਾ ਥਾਣਾ ਜੀ।
ਤੇ ਹੁਣ ਪੁਲਿਸ ਆਈ ਹੈ, ਕੀ ਕਹਿ ਰਹੀ ਪੁਲਿਸ?
ਕਹਿੰਦੇ ਕਾਰਵਾਈ ਕਰਾਂਗੇ ਆਪਾਂ, ਤੁਹਾਨੂੰ ਇਨਸਾਫ ਮਿਲੂਗਾ ਤੁਹਾਨੂੰ।
ਕੀ ਮੰਗ ਕਰਦੇ ਤੁਸੀਂ?
ਤਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਨੂੰ ਖਤਰਾ ਇਹਨਾਂ ਤੋਂ ਜੀ, ਰਾਣੇ ਤੋਂ, ਰੋਹਿਤ ਤੋਂ।
ਕਦੋਂ ਕਦੋਂ ਰੰਜਿਸ਼ ਚੱਲੀ ਆ ਰਹੀ ਹੈ ਇਹਨਾਂ ਨਾਲ ਤੁਹਾਡੀ ਤਕਰਾਰ?
ਸਰ, ਪਹਿਲਾਂ ਹੈ ਨਹੀਂ ਸੀ ਜੀ, ਕੱਲ੍ਹ ਦੀ ਗੱਲ ਹੈ ਜੀ, ਮੁੰਡੇ ਪਰਸੋਂ ਹੋਈ ਆ ਰਾਤ ਨੂੰ, ਉਹਨਾਂ ਮਾੜੀ ਮੋਟੀ ਕਜਾ ਹੋਈ ਆ ਜੀ।
ਕੋਈ ਕਹਦੇ ਨਾ ਸੀ?
ਮੁੰਡਾ ਮੈਂਟੂ ਹੈ ਜੀ, ਸਾਡੇ ਭੂਆ ਦਾ ਜੀ। ਉਹਨਾਂ
ਠੀਕ ਹੈ ਜੀ।
ਪਰਿਵਾਰ ਚ ਕੌਣ ਕੌਣ ਹੈ?
ਹੋਈ ਆ ਮਾੜੀ। ਸਾਡੇ ਪਰਿਵਾਰ ਤੇ ਜੀ ਮਾਤਾ, ਬਾਪੂ ਨਹੀਂ ਆ, ਵਾਈਫ ਆ ਵੱਡੇ।
ਰਾਤ ਜਦੋਂ ਇਹ ਗੱਲ ਹੋਈ ਹੈ ਤਾਂ ਘਰ ਸਾਰੇ ਮੌਜੂਦ ਸੀਗੇ?
ਹਾਂਜੀ ਸਰ।
ਬਚਾਅ ਹੋ ਗਿਆ, ਲੱਗੀ ਤਾਂ ਨਹੀਂ ਕਿਸੇ ਦੀ?
ਨਹੀਂ ਸਰ।
ਠੀਕ ਹੈ ਜੀ। ਹਾਂਜੀ ਸਰ, ਪਿੰਡ ਕਾਂਟੀਆਂ ਦੇ ਵਿੱਚ ਕੋਈ ਗੋਲੀਆਂ ਦੀ ਵਾਰਦਾਤ ਹੋਈ ਸੀਗੀ, ਕੀ ਪੂਰਾ ਮੈਟਰ ਹੈ ਜੀ, ਕੀ ਕੁਝ ਸਾਹਮਣੇ ਆਇਆ ਜੀ ਤੱਕ?
ਇੱਥੇ ਇਹਨਾਂ ਦਾ ਝਗੜਾ ਕੱਲ੍ਹ ਆਪਸ ਵਿੱਚ ਹੋਇਆ ਸੀ। ਮੌਕੇ ਤੇ ਪਹੁੰਚਿਆ, ਮੁਕੱਦਮੇ ਦੀ ਤਫਤੀਸ਼ ਚੱਲ ਰਹੀ ਹੈ, ਜੋ ਅੱਗੇ ਕਾਰਵਾਈ ਅਮਲ ਚ ਲਿਆਂਦੀ ਜਾਊ।
ਇਹ ਕੀ ਕਹਿੰਦੇ ਗੋਲੀਆਂ ਚੱਲੀਆਂ, ਕਿੰਨੀਆਂ ਗੋਲੀਆਂ ਚੱਲੀਆਂ ਜੀ?
ਬਸ ਇੱਕ ਦਾ ਪਤਾ ਲੱਗਿਆ ਜੀ।
ਠੀਕ ਹੈ ਜੀ। ਕੋਈ ਲੱਗਿਆ ਪਤਾ, ਪਛਾਣ ਹੋਈ ਕਿੱਥੋਂ ਕਿੱਥੇ ਕਿਤੇ ਮੁੰਡੇ ਆ ਜਿਹੜੇ ਹਮਲਾਵਰ ਸੀਗੇ?
ਹਾਂਜੀ, ਤਫਤੀਸ਼ 'ਚ ਪਤਾ ਲੱਗੂਗਾ ਸਾਰਾ।
ਤੇ ਹੁਣ ਇਹ ਮਾ- ਮਾਮਲਾ ਦਰਜ ਕਰ ਲਿਆ ਕਿ ਨਹੀਂ ਅਜੇ ਜੀ?
ਮਾਮਲਾ ਦਰਜ ਕੀਤਾ ਗਿਆ।
ਕਿੰਨੇ ਜਾਣਿਆਂ ਤੇ?
ਪੂਰੇ ਚਾਰਾਂ ਤੇ ਕੀਤਾ ਗਿਆ, ਚਾਰ ਪੰਜ ਦੇ ਕਰੀਬ।
ਤੇ ਕੋਈ ਰੰਜ
ਆਪਸੀ ਰੰਜਿਸ਼ ਨੂੰ ਲੈ ਕੇ ਸੀ?
ਇਹਨਾਂ ਦੀ ਮਾੜੀ ਮੋਟੀ ਆਪਸ ਵਿੱਚ ਝਗੜਾ, ਘਰੇ ਝਗੜਾ ਸੀ ਇਹਨਾਂ ਦਾ ਆਪਸ।
ਠੀਕ ਹੈ, ਤੇ ਲੱਗੀ ਤਾਂ ਨਹੀਂ ਕਿਸੇ ਦੇ ਗੋ- ਗੋਲੀ ਗਾਲੀ? ਠੀਕ ਹੈ ਸਭ?
ਬਿਲਕੁਲ ਨਹੀਂ ਲੱਗੀ, ਬਿਲਕੁਲ ਠੀਕ ਠਾਕ ਹੈ।
ਠੀਕ ਹੈ।